ਮੈਂ ਨਾ ਭਾਜੀ ਉਹਨੂੰ ਕੁਐਸਚਨ ਕਰ ਲਿਆ ਤੇ ਮੈਨੂੰ ਨਾ ਭਾਜੀ ਉਹਨਾਂ ਗਲ ਤੋਂ ਫੜ ਕੇ ਕੰਧ ਨਾਲ ਲਾ ਲਿਆ, ਇੱਦਾਂ ਕੰਧ ਨਾਲ ਲਾ ਲਿਆ ਤੇ ਉੱਤੋਂ ਚੱਕਦਾ ਮੇਰਾ ਗਲ ਘੋਟਤਾ। ਜਦੋਂ ਥੱਲੇ ਡਿੱਗਿਆ ਨਾ ਭਾਜੀ, ਆ ਗਿਆ, ਰੈਂਕ ਰੂੰਕ ਲਾ ਲਏ, ਕਹਿੰਦਾ ਮੇਰੇ ਨਾਲ ਲੜ। ਮੈਨੂੰ ਕਮਰੇ 'ਚ ਲੈ ਗਿਆ ਖਿੱਚ ਕੇ ਇੱਦਾਂ। ਚਾਕੂ ਭਾਜੀ ਮੇਰੇ ਤੋਂ ਤਿੰਨ ਚਾਕੂ ਹਮੇਸ਼ਾ ਰਹਿੰਦੇ ਸੀ। ਇੱਕ ਮੇਰੇ ਇੱਧਰ ਡੱਬ 'ਚ ਰਹਿਣਾ ਭਾਜੀ, ਇੱਕ ਇੱਧਰ ਲੱਤ 'ਚ ਰਹਿਣਾ ਤੇ ਇੱਕ ਇੱਧਰ ਰਹਿਣਾ ਭਾਜੀ, ਹਮੇਸ਼ਾ ਹੀ ਰਹਿੰਦੇ ਸੀ। ਤੇ ਮੈਨੂੰ ਕਹਿੰਦਾ ਵੀ ਤੇਰੇ ਕੋਲ ਹੈਗੇ ਆ? ਕਹਿੰਦਾ ਅੱਲਾ ਕੱਢ ਲਾ। ਕਹਿੰਦਾ ਮੈਂ ਕਿਹੜਾ ਡਰਦਾ। ਮੈਨੂੰ ਕਹਿੰਦਾ ਮਾਰ ਮੇਰੇ, ਕਹਿੰਦਾ ਕੋਈ ਚੱਕਰ ਨਹੀਂ, ਮਾਰ ਮਾਰ ਮੇਰੇ ਮਾਰ। ਕਹਿੰਦਾ ਮੈਂ ਚੱਕ ਕੇ ਜਿੱਦਾਂ ਮਾਰੀ ਨਾ, ਮੈਂ ਵੱਢ ਪੁੱਟ ਛੱਡਿਆ, ਪੱਟ ਪੁੱਟ ਭਾਜੀ।
ਪੱਟ ਛਿਲਤਾ ਉਹਦਾ?
ਪੱਟ ਵੱਢਤਾ।
ਚਾਕੂ ਨਾਲ?
ਚਾਕੂ ਨਾਲ, ਲਹੂ ਲਹਾਨ ਹੋ ਗਿਆ। ਉਹਨੇ ਨਾ ਭਾਜੀ ਜਦੋਂ ਪਿੱਛੋਂ ਘੁਮਾ ਕੇ ਇੱਦਾਂ ਮੇਰੇ ਮਾਰੀ ਇੱਥੇ ਭਾਜੀ, ਮੈਂ ਇੱਥੋਂ ਰੋਕ ਲਈ ਸੀ। ਕੁਦਰਤੀ ਮਤਲਬ ਮੈਨੂੰ ਇੱਦਾਂ ਅੰਦਾਜ਼ਾ ਲੱਗ ਗਿਆ ਸੀਗਾ ਵੀ ਕਿਸੇ ਨੇ ਮਾਰਿਆ ਕੁਛ। ਇੱਥੇ ਮੇਰੇ ਇੰਨਾ ਇੱਦਾਂ ਮਤਲਬ ਟੱਕ ਲੱਗ ਗਿਆ ਸੀਗਾ, ਉਹ ਮੈਂ ਬਚਾਅ ਕੀਤਾ। ਮੈਨੂੰ ਉੱਥੋਂ DNA test ਲਿਆ, ਫਿੰਗਰ ਲਏ, ਸਾਰਾ ਕੁਝ ਲਿਆ, ਡੱਕ ਲਿਆ, ਜੇਲ੍ਹ 'ਚ ਸੱਟ ਲਿਆ ਭਾਜੀ। 3 ਮਹੀਨੇ ਜੇਲ੍ਹ 'ਚ ਰਿਹਾ ਮੈਂ ਉੱਥੇ।
ਕਿਵੇਂ ਦੀ ਜੇਲ੍ਹ ਹੁੰਦੀ ਉੱਥੇ?
ਗਲ ਨੂੰ ਸੰਗਲ ਪਾ ਦੇਣਾ, ਨਾ ਤੁਸੀਂ ਬਹਿ ਸਕਦੇ ਨਾ ਖੜ੍ਹ ਸਕਦੇ ਆ, ਮਤਲਬ ਕਿ ਅੱਧ ਵਿਚਾਲੇ ਹੀ ਰਹਿਣਾ ਕੰਮ। ਪਾਣੀ ਪਿਆ ਤੁਸੀਂ ਮਤਲਬ ਕੁੱਤੇ ਵਾਲਾ ਹਿਸਾਬ ਆ, ਪਾਣੀ ਪਿਆ ਤੁਸੀਂ ਪੀ ਨਹੀਂ ਸਕਦੇ। ਅਫਸਰ ਨੇ ਕਹਿਣਾ ਪੀ ਤੇ ਪੀ। ਆ ਮੇਰੇ ਤੋਂ ਗਲਤੀ ਹੋ ਗਈ, ਕੁਛ ਨਹੀਂ ਕਹਿਣਾ ਸਾਰੀ ਦਿਹਾੜੀ ਉਹਨਾਂ ਨੇ। 6 ਵਜੇ ਡਿਊਟੀ ਆਫ ਆ, ਉਹਨਾਂ ਕਹਿਣਾ ਸਿੰਘ ਵੀ ਇੱਦਾਂ ਕਰ, ਬਾਲਟੀ ਲੈ ਕੇ ਆ ਪਾਣੀ ਦੀ ਭਰ ਕੇ ਅਤੇ ਲਿਆ ਕੇ ਨਾ ਇੱਥੇ ਡੋਲ੍ਹ ਦੇ ਕਮਰੇ 'ਚ। ਕਹਿੰਦਾ ਆਪਣੇ ਸ਼ੂਜ਼ ਦੇ ਜਿਹੜੇ ਲੈਸੇ ਆ ਨਾ ਉਹ ਕੱਢ ਕੱਢ ਕੇ ਕਹਿੰਦਾ ਇਹਨੂੰ ਨਿਚੋੜ ਨਿਚੋੜ ਕੇ ਬਾਲਟੀ ਭਰ ਸਾਰੀ, ਜ਼ਿਆਦਾ ਕਿ ਭਰਦੀ ਨਹੀਂ ਸੌਣਾ ਨਹੀਂ। ਸਾਰੇ ਸਵੇਰੇ ਸਵੇਰੇ ਟਾਈਮ ਸਾਰਿਆਂ ਦਾ, ਉੱਥੇ ਪਰੇਡ ਕਰਨ ਲਈ ਖੜ੍ਹੇ ਸੀਗੇ ਅਤੇ ਉੱਥੇ ਲਿਆ ਕੇ ਉਹਨਾਂ ਨੇ ਪੁਲਿਸ ਨੇ ਕੁੱਤੇ ਛੱਡਤੇ।
ਇਹ ਮੈਂਟਲੀ ਟੌਰਚਰ ਹੋ ਗਿਆ ਨਾ ਭਾਜੀ?
ਮੈਂਟਲੀ ਟੌਰਚਰ ਹੋ ਗਿਆ।
ਉਹ ਫਿਜ਼ੀਕਲ ਟੌਰਚਰ ਹੈ, ਮੈਂਟਲੀ ਟੌਰਚਰ।
ਉਹ ਫਿਜ਼ੀਕਲੀ ਜਾਂ ਮੈਂਟਲੀ ਹੋ ਗਿਆ। ਉਹਨੇ ਮੈਨੂੰ ਪਹਿਲੀ ਫੋਨ ਕਰਤਾ, ਕਹਿੰਦਾ ਸਿੰਘ ਵੀ ਤੈਨੂੰ ਮਤਲਬ ਕੁਛ ਵੀ ਕਰ ਸਕਦੇ ਆ, ਨਿਕਲ ਜਾ ਇੱਥੋਂ। ਉਹ ਰੈਜੀਮੈਂਟ 'ਚੋਂ ਰਾਤ ਨੂੰ ਭਾਜੀ, ਰਾਤ ਨੂੰ ਕੀ ਦਿਨੇ ਵੀ ਬਿਨਾਂ ਪਰਮਿਸ਼ਨ ਤੋਂ ਕੋਈ ਨਿਕਲ ਹੀ ਨਹੀਂ ਸਕਦਾ। ਮੈਂ ਨਿਕਲ ਗਿਆ ਭਾਜੀ।
ਭੱਜ ਗਏ?
ਪਤਾ ਹੀ ਨਹੀਂ ਲੱਗਣ ਦਿੱਤਾ ਭਾਜੀ ਕਿਸੇ ਨੂੰ।
ਕਿੱਦਾਂ ਭੱਜੇ? ਦੋਸਤੋ, ਅੱਜ ਤੱਕ ਤੁਸੀਂ ਇੰਡੀਅਨ ਆਰਮੀ ਚੋਂ ਤੇ ਪੰਜਾਬ ਦੇ ਨੌਜਵਾਨਾਂ ਦੇ ਬਹੁਤ ਪੋਡਕਾਸਟ ਦੇਖੇ ਹੋਣਗੇ, ਪਰ ਅੱਜ ਦਾ ਪੋਡਕਾਸਟ ਇਹ ਸਾਡਾ ਪੰਜਾਬ ਦਾ ਗੱਭਰੂ ਫਰਾਂਸ ਆਰਮੀ ਦੇ ਵਿੱਚ 2-2.5 ਸਾਲ ਲਾ ਕੇ ਆਇਆ, ਪਰ ਆਰਮੀ ਛੱਡ ਵੀ ਆਇਆ। ਕੀ ਕੀ ਹੋਇਆ ਉਸ ਆਰਮੀ ਦੇ ਵਿੱਚ, ਕੀ ਵੱਖਰਾ ਹੁੰਦਾ as according to Indian army, ਜ਼ਰੂਰ ਇਹ ਪੋਡਕਾਸਟ ਦੇਖੋ। ਔਰ ਬਾਈ ਨੇ ਆਪਣਾ ਪੂਰਾ 2-2.5 ਸਾਲ ਦਾ ਤਜਰਬਾ, 26 ਸਾਲ ਦੀ ਉਮਰ ਤੱਕ ਬਾਈ ਜੀ ਲੜਾਈਆਂ ਵੀ ਲੜ ਚੁੱਕੇ ਨੇ, ਫਰਾਂਸ ਦੀ ਆਰਮੀ 'ਚ ਟ੍ਰੇਨਿੰਗ ਵੀ ਕਰ ਚੁੱਕੇ ਨੇ, ਔਰ ਉੱਥੇ ਕੀ ਹੁੰਦਾ ਅੰਦਰ ਆਰਮੀ ਦੇ ਵਿੱਚ ਦੇਖ ਕੇ ਤੁਸੀਂ ਸ਼ੌਕਡ ਹੋ ਜਾਓਗੇ। ਉਹਦੇ ਲਈ ਦੇਖੋ ਇਹ ਪੂਰਾ ਪੋਡਕਾਸਟ, ਪਰ ਉਸ ਤੋਂ ਪਹਿਲਾਂ ਇਹ ਚੈਨਲ ਸਬਸਕ੍ਰਾਈਬ ਕਰ ਲਓ। ਤੁਹਾਡੇ ਇੱਕ ਸਬਸਕ੍ਰਾਈਬ ਸਾਡੇ ਚੈਨਲ ਨੂੰ ਮੋਟੀਵੇਸ਼ਨ ਹੈ। ਸਾਡਾ ਚੈਨਲ ਹੋਰ ਗਰੋ ਹੋਊਗਾ, ਹੋਰ ਵੱਡਾ ਹੋਊਗਾ, ਤਾਂ ਫਿਰ ਵੱਡੇ ਵੱਡੇ ਗੈਸਟ ਵੀ ਆਉਣਗੇ। ਔਰ ਅਗਰ ਤੁਸੀਂ ਚਾਹੁੰਦੇ ਹੋ ਕਿ ਏਕੇ ਟਾਕ ਸ਼ੋ ਗਰੋ ਹੋਵੇ ਔਰ ਤੁਸੀਂ ਦੁਨੀਆ ਭਰ ਦੇ ਵਿੱਚੋਂ ਵੱਡੇ ਵੱਡੇ ਗੈਸਟ ਇੱਥੇ ਦੇਖਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਪੋਰਟ ਕਰੋ, ਸ਼ੇਅਰ ਕਰੋ, ਕੀਮਤੀ ਕਮੈਂਟ ਦਿਓ, ਲਾਈਕ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਆ ਜਾਓ ਹੁਣ ਵਿਧੀ ਚੰਦ ਜੀ ਦਾ ਪੋਡਕਾਸਟ ਦੇਖਦੇ ਹਾਂ ਮੇਰੇ ਨਾਲ। ਹੋਰ ਸੁਣਾਓ, ਕੀ ਹਾਲ ਚਾਲ?
ਠੀਕ ਠਾਕ ਭਾਜੀ, ਵਧੀਆ ਜੀ।
ਕੀ ਨਾਮ ਤੁਹਾਡਾ, ਆਪ ਹੀ ਦੱਸ ਦਿਓ ਤੁਸੀਂ।
ਵਿਧੀ ਚੰਦ ਸਿੰਘ।
ਵਿਧੀ ਚੰਦ।
ਹਾਂਜੀ।
ਨਾਮ ਕਿਹਨੇ ਰੱਖਿਆ?
ਇਹ ਫਾਦਰ ਸਾਹਿਬ ਨੇ ਰੱਖਿਆ।
ਫਾਦਰ ਸਾਹਿਬ।
ਹਾਂਜੀ
ਆਪਣੇ ਬਾਰੇ ਇੰਟਰੋਡਕਸ਼ਨ ਦਿਓ।
ਹਾਂਜੀ ਹਾਂਜੀ, ਮੈਨੂੰ ਪੋਡਕਾਸਟ ਕਰਨਾ ਬੜਾ ਵਧੀਆ ਲੱਗਦਾ। ਮਤਲਬ ਮੈਂ ਪਹਿਲਾਂ ਸੋਚਿਆ ਸੀਗਾ ਜਦੋਂ ਮੈਂ ਮਿਲਟਰੀ ਜਾਣਾ ਸੀਗਾ, ਜਦੋਂ ਮੈਂ ਫਰਾਂਸ ਗਿਆ ਸੀਗਾ ਜੀ, ਤਾਂ ਮੈਂ ਉਦੋਂ ਇਮੈਜੀਨੇਸ਼ਨ ਕਰਦਾ ਹੁੰਦਾ ਸੀਗਾ ਕਿ ਇੱਦਾਂ ਮੈਂ ਬੈਠਾ ਕਦੇ ਕਿਸੇ ਨੂੰ ਪੋਡਕਾਸਟ ਦਿੰਦਾ ਪਿਆ ਜੀ, ਮਤਲਬ ਕਿਸੇ ਨਾਲ ਗੱਲਬਾਤ।
ਅੱਛਾ ਜੀ, ਮੈਨੀਫੈਸਟੇਸ਼ਨ, ਕਿਆ ਬਾਤ ਯਾਰ।
ਇਹ ਪਹਿਲੀ ਇਮੈਜੀਨੇਸ਼ਨ ਮੈਂ ਕੀਤੀ ਹੋਈ। ਹਾਂਜੀ।
ਲੋਕ ਤਾਂ ਇੰਡੀਅਨ ਆਰਮੀ 'ਚ ਜਾਣ ਨੂੰ ਤਰਸ ਰਹੇ ਨੇ, ਤੁਸੀਂ ਫਰਾਂਸ ਦੀ ਆਰਮੀ 'ਚ ਕਿਵੇਂ ਪਹੁੰਚ ਗਏ?
ਫਰਾਂਸ ਦੀ ਆਰਮੀ, ਇੰਡੀਅਨ ਆਰਮੀ ਦੇ ਵਿੱਚ ਵੀ ਮੇਰਾ ਥੋੜ੍ਹਾ ਜਿਹਾ ਸੀਗਾ ਕਮਾਂਡੋ ਬਣਨ ਦਾ।
ਓਕੇ
ਜਦੋਂ ਮੈਂ 10th class 'ਚ ਸੀਗਾ, ਮੈਂ ਟੈਟੂ ਬਣਵਾ ਲਿਆ ਸੀ ਹੱਥ 'ਤੇ, ਅਤੇ ਇੱਥੇ ਨਾਲ ਹੀ ਉਹ ਕੱਢ ਦਿੰਦੇ ਆ, ਉਹਨਾਂ ਨੂੰ ਐਕਸੈਪਟ ਨਹੀਂ ਕਰਦੇ।
ਓਕੇ, ਟੈਟੂ ਵਾਲੇ ਬੰਦੇ ਅਲਾਊਡ ਨਹੀਂ ਆਰਮੀ 'ਚ।
ਹਾਂਜੀ, ਅਲਾਊਡ ਨਹੀਂ ਹੈਗੇ। ਅਤੇ ਫਿਰ ਮੈਂ ਯੂਰਪ ਦਾ ਅਪਲਾਈ ਕੀਤਾ। ਉੱਥੇ ਮੇਰੇ ਤਾਇਆ ਜੀ ਦੇ ਮੁੰਡੇ ਆ, ਉਹਨਾਂ ਦੀ ਆਪਣੀ ਕੰਪਨੀ ਆ ਇਲੈਕਟ੍ਰੀਸ਼ਨ ਦੀ।
ਓਕੇ, ਇਲੈਕਟ੍ਰੀਸ਼ੀਅਨ।
ਹਾਂਜੀ।
ਯੂਰਪ 'ਚ ਕਾਹਦਾ ਮਤਲਬ ਬਾਹਰ ਜਾਣ ਲਈ ਕਿ ਆਰਮੀ ਲਈ?
ਨਹੀਂ ਨਹੀਂ ਨਹੀਂ, ਮਤਲਬ ਕਿ ਬਾਹਰ ਕੰਮ ਉਹਨਾਂ ਦੀ ਫਰਾਂਸ ਦੇ ਵਿੱਚ ਉਹ ਆ ਕੰਪਨੀ ਆ।
ਓਕੇ, ਜਿਵੇਂ ਮੁੰਡੇ ਬਾਹਰ ਜਾਂਦੇ ਨੇ ਕੰਮ ਕਰਨ ਲਈ, ਉਵੇਂ ਅਪਲਾਈ ਕੀਤਾ।
ਹਾਂਜੀ ਹਾਂਜੀ, ਬਾਹਰ ਕੰਮ ਕਰਨ ਜਾਂਦੇ ਆ। ਅਤੇ ਫਿਰ ਮੈਨੂੰ ਭਾਅ ਜੀ ਨੇ ਕਿਹਾ ਕਿ ਮਤਲਬ ਤੂੰ ਇੱਥੇ ਫਰਾਂਸ ਦੇ ਵਿੱਚ ਆ ਜਾ, ਇੱਥੇ ਕੰਮ ਕਰ ਲਾ ਸਾਡੇ ਨਾਲ। ਅਤੇ ਫਿਰ ਮੈਂ ਚਲਾ ਗਿਆ ਉੱਥੇ। ਉੱਥੇ ਜਾ ਕੇ ਜਿਹੜੇ ਮੁੰਡੇ ਆਪਣੇ ਪੰਜਾਬੀ ਸੀਗੇ ਨਾ, ਉੱਥੇ ਛੋਟੀ ਉਮਰੇ ਗਏ, ਉੱਥੇ ਪੜ੍ਹਦੇ ਸੀਗੇ ਭਾਅ ਜੀ। ਅਤੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਕਿ ਯਾਰ ਤੇਰੇ ਵਿੱਚ ਇੰਨੀ ਫੁਰਤੀ ਆ, ਕਿਉਂਕਿ ਅਸੀਂ 9 ਮੰਜ਼ਲੀ ਉੱਥੇ ਮਤਲਬ ਬਿਲਡਿੰਗਾਂ ਬਣਦੀਆਂ, ਉੱਥੇ ਮੈਂ ਪੈਪ ਚੱਕ ਕੇ ਉੱਪਰ ਲੈ ਕੇ ਜਾਣੇ ਤੇ ਥੱਲੇ ਲੈ ਕੇ ਆਉਣੇ, ਮਤਲਬ ਮੈਂ ਨੱਠ ਭੱਜ ਕਰਦਾ ਰਹਿੰਦਾ ਸੀ।
ਕਿਹੜੀ ਏਜ ਸੀ ਤੁਹਾਡੀ?
ਮੈਂ ਸੀਗਾ ਭਾਅ ਜੀ 22-23 ਸਾਲ ਦਾ ਸੀਗਾ, ਕਿਉਂਕਿ 4 ਸਾਲ ਦਾ ਮਿਲਟਰੀ 'ਚ ਹੋ ਗਏ।
ਓਕੇ ਓਕੇ। ਅੱਛਾ, 22-23 ਸਾਲ ਤੋਂ ਪਹਿਲਾਂ ਤੁਸੀਂ ਮਿਲਟਰੀ ਦੀ ਤਿਆਰੀ ਵੀ ਕੀਤੀ ਸੀ?
ਤਿਆਰੀ ਕੁਛ ਨਹੀਂ ਕੀਤੀ, ਮੈਂ ਤੁਹਾਨੂੰ ਦੱਸਦਾ ਭਾਅ ਜੀ।
ਸ਼ੁਰੂ ਤੋਂ ਦੱਸੋ ਕਹਾਣੀ।
ਹਾਂਜੀ ਹਾਂਜੀ, ਜਦੋਂ ਮੈਂ ਕੰਮ 'ਤੇ ਉੱਥੇ ਕੰਮ ਕਰਦਾ ਸੀਗਾ, ਮੈਂ 9 ਮੰਜ਼ਲੀ ਹੁੰਦੀ ਸੀਗੀ ਬਿਲਡਿੰਗ, ਪੈਪ ਚੱਕ ਕੇ ਭਾਅ ਜੀ ਉੱਪਰ ਜਾਣਾ, ਫਟਾਫਟ ਥੱਲੇ ਆ ਜਾਣਾ। ਹਲੇ ਜਿਹੜੇ ਥੱਲਿਓਂ ਉੱਪਰ ਜਾਂਦੇ ਸੀ ਉਹ ਨਹੀਂ ਪਹੁੰਚਦੇ ਸੀਗੇ, ਮਤਲਬ ਮੈਂ ਉੱਪਰੋਂ ਥੱਲੇ ਵੀ ਆ ਜਾਂਦਾ ਸੀਗਾ ਦੁਬਾਰਾ, ਮਤਲਬ ਇੰਨੀ ਫੁਰਤੀ ਸੀਗੀ। ਅਤੇ ਮੈਨੂੰ ਮੁੰਡੇ ਨੇ ਕਿਹਾ ਕਿ ਯਾਰ ਤੇਰੇ ਵਿੱਚ ਇੰਨੀ ਫੁਰਤੀ ਆ ਕਿ ਤੂੰ ਕਿਤੇ ਮਿਲਟਰੀ 'ਚ ਜਾ। ਮੈਂ ਕਿਹਾ ਮੇਰਾ ਭਰਾ ਮੈਨੂੰ ਕੰਮ ਕਰ ਲੈਣ ਦੇ, ਘਰਦਿਆਂ ਨਾਲ ਮਸੀਂ ਪੈਸੇ ਲਾ ਕੇ ਘਰ ਬਾਹਰ ਭੇਜਿਆ ਮੈਨੂੰ, ਮੈਨੂੰ ਕੰਮ ਕਰ ਲੈਣ ਦੇ, ਵੀ ਐਵੇਂ ਨਾ ਬੇਵਕੂਫ ਨਾ ਬਣਾ ਯਾਰ। ਮੈਂ ਕਿਹਾ ਫਰਾਂਸ 'ਚ ਮੈਂ ਕਿੱਥੇ ਮਿਲਟਰੀ 'ਚ ਭਰਤੀ ਹੋ ਜਾਊਂਗਾ। ਕਹਿੰਦਾ ਤੂੰ ਟੈਨਸ਼ਨ ਨਾ ਲੈ ਤੂੰ, ਕਹਿੰਦਾ ਮੈਂ ਤੇਰੀ ਗੱਲ ਕਰਵਾਉਨਾ। ਉਹਨੂੰ ਫਰੈਂਚ ਆਉਂਦੀ ਸੀਗੀ, ਸਾਰਾ ਕੁਝ ਉੱਧਰ ਦਾ ਹੀ, ਮਤਲਬ ਕਿ ਉਹਨਾਂ ਸਟੱਡੀ ਕੀਤੀ ਸੀ ਭਾਅ ਜੀ, ਉਹਨੂੰ ਸਾਰੀ ਨੌਲੇਜ ਸੀਗੀ। ਅਤੇ ਮੈਨੂੰ ਕਹਿੰਦਾ, ਮੈਂ ਕਿਹਾ ਯਾਰ ਗੱਲਾਂ ਸਾਰੇ ਕਰਦੇ ਆ, ਜਾਂ ਤਾਂ ਤੂੰ ਮੈਨੂੰ ਛੱਡ ਕੇ ਵੀ ਆ। ਕਹਿੰਦਾ ਚੱਲ ਠੀਕ ਆ, ਕਹਿੰਦਾ ਚੱਲ ਚੱਲੀਏ। ਮੈਂ ਕਿਹਾ ਵੀ ਕੱਲ੍ਹ ਨੂੰ ਐਤਵਾਰ ਆ, ਕੱਲ੍ਹ ਚੱਲਦੇ ਹਾਂ। ਉਹਨੇ ਭਾਅ ਜੀ ਮੇਰੇ ਵਾਲ ਸੀਗੇ ਸਾਰੇ ਮਤਲਬ ਜ਼ੀਰੋ ਮਸ਼ੀਨ ਲਵਾ ਕੇ, ਦਾੜ੍ਹੀ ਮੁੱਛ ਐਨ ਪੂਰਾ ਰੋਡਾ ਕਰਕੇ ਨਾ ਮੈਨੂੰ ਲੈ ਗਿਆ ਨਾਲ। ਅਤੇ ਉੱਥੇ ਮੈਂ ਗਿਆ, ਪਾਸਪੋਰਟ ਦਿੱਤਾ ਉਹਨਾਂ ਨੂੰ ਅੰਦਰ, ਕਹਿੰਦੇ ਕੀ ਕਰਨ ਆਏ ਆ? ਮੈਂ ਕਿਹਾ ਜੀ ਮੈਂ ਮਿਲਟਰੀ 'ਚ ਭਰਤੀ ਹੋਣਾ। ਕਹਿੰਦੇ ਆ ਜਾ ਅੰਦਰ। ਮੈਂ ਅੰਦਰ ਗਿਆ ਅਤੇ ਉਹਨਾਂ ਨੇ ਮੇਰੇ ਟੈਸਟ ਵਗੈਰਾ ਲਏ, ਨਾਲ ਹੀ ਮੈਨੂੰ ਰਿਜੈਕਟ ਕਰਕੇ ਵਾਪਸ ਮੋੜਤਾ ਭਾਅ ਜੀ।
ਟੈਸਟ, ਬਲੱਡ ਟੈਸਟ ਲਿੱਤੇ?
ਨਹੀਂ ਨਹੀਂ ਨਹੀਂ, ਟੈਸਟ ਲੈਂਦੇ ਆ, ਸੀਕੋ ਟੈਕਨੀਕ ਟੈਸਟ ਲੈਂਦੇ ਆ, ਮੈਥ ਦੇ ਟੈਸਟ ਲੈਂਦੇ ਆ।
Practical test. ਓਕੇ, ਕੀ ਕੀ ਟੈਸਟ ਲਿੱਤੇ ਸੀ ਉੱਥੇ?
ਮੈਨੂੰ ਉਹਨੇ ਦੱਸਿਆ ਕੁਛ ਨਹੀਂ ਸੀਗਾ। ਮੈਥ ਦੇ ਟੈਸਟ ਹੁੰਦੇ ਆ ਭਾਅ ਜੀ, ਜਮ੍ਹਾਂ ਘਟਾਓ ਵਧਾਓ ਦੇ ਹੁੰਦੇ ਆ, ਪਰ ਉਹ ਪਜ਼ਲ ਹੁੰਦੇ ਆ, 3D ਤਸਵੀਰਾਂ ਹੁੰਦੀਆਂ ਉੱਪਰੋਂ ਲਈਆਂ ਹੋਈਆਂ, ਉਹਨਾਂ ਦੀ ਸਮਝ ਨਹੀਂ ਆਉਂਦੀ ਹੈਗੀ।
ਓਕੇ, ਤੁਹਾਡੇ ਕੌਨਸ਼ੀਅਸ ਮਾਈਂਡ ਨਾਲ ਖੇਲਦੇ ਨੇ ਉਹ।
ਹਾਂਜੀ ਹਾਂਜੀ, ਮੈਨੂੰ ਤਾਂ ਕੋਈ ਅੰਦਾਜ਼ਾ ਵੀ ਨਹੀਂ ਸੀ ਭਾਅ ਜੀ, ਕੰਮ ਕਰਦੇ ਕਰਦੇ ਉੱਥੇ ਚਲੇ ਗਏ, ਪੜ੍ਹਾਈ ਛੱਡੀ ਨੂੰ ਕਿੰਨਾ ਟਾਈਮ ਹੋ ਗਿਆ। ਅਤੇ ਮੈਂ ਉਹਨੂੰ ਕਿਹਾ ਮੈਨੂੰ ਥੋੜ੍ਹੇ ਬਹੁਤੇ ਦੱਸ ਤਾਂ ਦਿੰਦਾ ਤੂੰ ਵੀ ਮਤਲਬ ਕਰਨਾ ਕੀ ਆ ਕੀ ਨਹੀਂ ਕਰਨਾ ਉੱਥੇ। ਉਹਨੇ ਮੈਨੂੰ ਕੁਛ ਨਹੀਂ ਦੱਸਿਆ ਭਾਅ ਜੀ। ਚਲੋ ਮੈਨੂੰ ਉਹਨਾਂ ਨੇ ਕਿਹਾ ਕਿ ਰਿਜੈਕਟ ਕਰਤਾ, ਵੀ 3 ਮਹੀਨੇ ਬਾਅਦ ਆਈ ਹੁਣ।
ਫਿਰ ਮੈਂ ਵੇਟ ਕਰਦਾ ਰਿਹਾ ਅਤੇ ਮੇਰਾ ਨਾਂ ਜਦੋਂ ਮੈਂ ਇਹ ਸੋਚਾਂ ਰਸਤੇ ਜਾਂਦਾ ਹੁੰਦਾ, ਮੈਂ ਕਿਹਾ ਹੁਣ ਮੈਂ ਗੰਜਾ ਵੀ ਹੋ ਗਿਆ, ਦਾੜ੍ਹੀ ਦੂੜੀ ਵੀ ਹੈ ਨਹੀਂ, ਸ਼ੇਪ ਕਰਾ ਲਈ ਆ, ਵੀ ਸਾਰਿਆਂ ਨਾਲ ਮਜ਼ਾਕ ਉਡਾਉਣਾ, ਹੁਣ ਕੰਮ 'ਤੇ ਜਾਣਾ ਕੱਲ੍ਹ ਨੂੰ।
ਕੰਮ ਵੀ ਨਹੀਂ ਬਣਿਆ,
ਜਦੋਂ ਮੈਂ ਕੰਮ 'ਤੇ ਗਿਆ ਭਾਜੀ, ਉੱਥੇ ਸਾਰੇ ਮਜ਼ਾਕ ਉਡਾਉਣ ਮੇਰਾ। ਉਹ ਕਹਿੰਦੇ, ਸਾਰੇ ਕਹਿੰਦੇ ਸੀ, ਕਹਿੰਦੇ ਫੌਜੀ ਆ ਗਿਆ, ਫੌਜੀ ਆ ਗਿਆ, ਮਤਲਬ ਫੌਜੀ ਨਾਂ ਪਾ ਲਿਆ ਭਾਜੀ ਉਹਨਾਂ ਨੇ।
ਚੇੜੀ ਪਾਤੀ। ਵੈਸੇ ਦੋਸਤਾਂ ਦਾ ਇਹ ਹਿਸਾਬ ਵਧੀਆ ਹੈ ਨਾ, ਨਾਲ ਦਿਆਂ ਦਾ।
ਉਹਨਾਂ ਨੇ ਫੌਜੀ ਫੌਜੀ, ਹਾਂਜੀ ਹਾਂਜੀ, ਉਹਨਾਂ ਨੇ ਭਾਜੀ ਮੈਨੂੰ ਭੁੱਲਣ ਨਹੀਂ ਦਿੱਤਾ, ਫੌਜੀ ਫੌਜੀ ਕਹਿੰਦੇ ਰਹੇ। ਮਤਲਬ ਮੇਰਾ ਨਾਂ ਸੀ ਜਿਹੜਾ ਉਹ ਛੱਡਤਾ, ਮੈਨੂੰ ਫੌਜੀ ਕਹਿਣ ਲੱਗ ਪਏ, ਮਜ਼ਾਕ 'ਚ ਵੀ ਫੌਜੀ ਕਹਿੰਦੇ ਸੀ। ਫਿਰ ਭਾਜੀ 3 ਮਹੀਨੇ ਲੰਘੇ, 4 ਹੋ ਗਏ। ਮੈਂ ਫੇਰ ਸੋਚਾਂ, ਮੈਂ ਕਿਹਾ ਯਾਰ ਵੀ ਮੈਂ ਫੇਰ ਟਰਾਈ ਮਾਰਾਂ, ਮੈਨੂੰ 3 ਮਹੀਨੇ ਬਾਅਦ ਕਿਹਾ ਸੀ ਉਹਨਾਂ ਨੇ। ਫਿਰ ਭਾਜੀ ਮੈਂ ਤੀਜੀ ਵਾਰ, ਦੂਜੀ ਵਾਰ ਫੇਰ ਚਲਾ ਗਿਆ। ਫਿਰ ਮੈਂ ਥੋੜ੍ਹੀ ਬਹੁਤੀ YouTube ਦੇ ਉੱਤੇ ਤਿਆਰੀ ਕੀਤੀ, ਰਨਿੰਗ ਵਗੈਰਾ ਮੈਂ ਪਹਿਲਾਂ ਤੋਂ ਹੀ ਕਰਦਾ ਸੀਗਾ, ਇੱਥੇ ਇੰਡੀਆ ਵੀ ਕਰਦਾ ਸੀਗਾ। ਅਤੇ ਮੈਂ ਫਿਰ ਦੂਜੀ ਵਾਰ ਗਿਆ ਭਾਜੀ, ਉਹਨਾਂ ਨੇ ਮੈਨੂੰ ਪਹਿਲੇ ਟੈਸਟ 'ਚ ਫੇਲ ਹੋ ਗਿਆ ਸੀ। ਦੂਸਰੀ ਵਾਰ ਗਿਆ, ਅੰਦਰ ਚਲਾ ਗਿਆ ਮੈਂ ਗੇਟ ਦੇ ਅੰਦਰ, ਉੱਥੋਂ ਟੈਸਟ ਕਲੀਅਰ ਕੀਤਾ ਪਹਿਲਾਂ, ਫਿਰ ਹੋਰ ਗਿਆ ਅੰਦਰ, ਉੱਥੋਂ ਭਾਜੀ ਫਿਰ ਮੈਨੂੰ ਦੂਸਰੇ ਟੈਸਟ 'ਚੋਂ ਫੇਲ ਕਰਤਾ। ਉੱਥੋਂ ਫੇਰ ਮੈਨੂੰ ਕਹਿੰਦੇ ਹੁਣ 9 ਮਹੀਨੇ ਨਹੀਂ ਆਉਣਾ ਤੇ ਵਾਪਸ। ਫਿਰ ਮੈਂ ਵਾਪਸ ਆ ਗਿਆ ਭਾਜੀ। ਫਿਰ ਮੈਂ ਹਾਂਜੀ, ਫਿਰ ਮੈਂ ਵਾਪਸ ਆ ਗਿਆ।
9 ਮਹੀਨੇ ਬਾਅਦ। ਵਾਹ ਯਾਰ,
ਫਿਰ ਮੈਂ ਵੇਟ, ਮੈਂ ਕਿਹਾ ਚੱਲ ਛੱਡ, ਹੁਣ ਨਹੀਂ ਜਾਣਾ, ਹੁਣ ਮਤਲਬ ਦਿਲ ਹੀ ਟੁੱਟ ਗਿਆ, ਮਤਲਬ ਖਤਮ ਹੋ ਗਿਆ ਸਾਰਾ ਕੁਛ। ਰੋਂਦਾ ਰੋਂਦਾ ਆਵਾਂ ਮੈਂ, ਫਿਰ ਸ਼ੇਵ ਕਰਕੇ ਗਿਆ ਸੀਗਾ ਨਾ।
ਜ਼ਿਆਦਾ ਦੁੱਖ ਵਾਲ ਕੱਟੇ ਦਾ ਸੀ ਹੈ।
ਇਹਦਾ ਜ਼ਿਆਦਾ ਦੁੱਖ ਸੀਗਾ ਕਿਉਂਕਿ ਆਪਣੇ ਮਜ਼ਾਕ ਬੜਾ ਉਡਾਉਂਦੇ ਆ। ਉਹ ਕਹਿੰਦੇ ਵੀ ਚਲੋ, ਹਾਂਜੀ ਹਾਂਜੀ, ਉਹ ਕਹਿੰਦੇ ਕਿ ਤੂੰ ਮਤਲਬ ਲੱਗਦਾ ਮਤਲਬ ਲੇਡੀ ਲੱਗਦਾ, ਜੇ ਉਹ ਇੱਦਾਂ ਮਜ਼ਾਕ ਉਡਾਉਂਦੇ ਆ ਆਪਣੇ।
ਨਾਲੇ ਉਹ ਆਹ ਉਮਰ ਦੇ ਵਿੱਚ ਤਾਂ ਵੈਸੇ ਵੀ ਬੰਦਾ ਦਾੜੀ ਰੱਖ ਕੇ।
ਕਰਨਾ ਕੁਛ ਹੁੰਦਾ ਨਹੀਂ ਉਹਨਾਂ ਨੇ, ਮਜ਼ਾਕ ਉਡਾਉਣਾ ਹੁੰਦਾ ਅਤੇ ਪੁਸ਼ ਕਰਦੇ ਆ ਵੀ ਤੂੰ ਮਤਲਬ ਅੱਗੇ ਹੀ ਚੱਲ।
ਸੌਰੀ ਮੈਂ ਤੁਹਾਨੂੰ ਇੰਟਰਰਪਟ ਕਰ ਰਿਹਾ, ਵੈਸੇ ਨਾ ਸਾਡੇ ਸਮਾਜ 'ਚ ਇਹ ਗੱਲ ਹੈਗੀ ਹੈ ਬਈ, ਕੁਝ ਲੋਕ ਉੱਪਰੋਂ ਉੱਪਰੋਂ ਕਹਿ ਦਿੰਦੇ ਨੇ ਕਿ ਤੂੰ ਕਰ ਕਰ ਸ਼ਾਬਾਸ਼, ਤੈਨੂੰ ਤਰੱਕੀ ਅਸੀਂ ਦੇਖਣਾ ਚਾਹੁੰਦੇ, ਅੰਦਰੋਂ ਮਰ ਰਹੇ ਹੁੰਦੇ ਨੇ ਕਿ ਇਹ ਤਰੱਕੀ ਕਰ ਨਾ ਜਾਵੇ ਕਿਤੇ ਰੱਬਾ ਧੱਕੇ ਨਾਲ।
ਹਾਂਜੀ, ਅੰਦਰੋਂ ਭਾਜੀ ਸਾਰੇ
ਉਹ ਜਿਵੇਂ ਗਾਣਾ ਵੀ ਆਇਆ ਸੀ ਨਾ ਰਣਜੀਤ ਬਾਵਾ ਜੀ ਦਾ ਕਿ ਉੱਤੋਂ ਉੱਤੋਂ ਕਹਿੰਦੇ ਨੇ ਜੁਗ ਜੁਗ ਜੀ, ਅੰਦਰੋਂ ਸਾਰੇ ਚਾਹੁੰਦੇ ਨੇ ਤੇਰਾ ਭੋਗ ਪੈ ਜਾਵੇ, ਹਨਾ?
ਸਹੀ ਗੱਲ ਆ,
ਉਹ ਸੱਚ ਨੇ ਗੱਲਾਂ ਏ।
ਉਹੀ ਗੱਲ। ਮੇਰੇ ਦੋ ਦੋਸਤ ਹੁੰਦੇ ਸੀ ਭਾਜੀ ਵਧੀਆ ਉੱਥੇ, ਇੱਕ ਦੇ ਨਾਲ ਮੈਂ ਪਹਿਲੇ ਦਿਨ ਤੋਂ ਕੰਮ ਕੀਤਾ, ਇੱਕ ਨੇ ਮੇਰੇ ਨਾਲ ਪਹਿਲੇ ਦਿਨ ਤੋਂ ਕੰਮ ਕੀਤਾ ਫਰਾਂਸ 'ਚ।
ਅੱਛਾ ਫਿਰ ਹੂੰ
ਉਹਨਾਂ ਨੂੰ ਮੈਂ ਵਧੀਆ ਰੱਖਿਆ ਨਾਲ ਆਪਣੇ। ਚਲੋ ਉਹ ਵੀ ਮੈਂ ਤੁਹਾਨੂੰ ਬਾਅਦ 'ਚ ਦੱਸਦਾ, ਜਦੋਂ ਮੈਂ ਸਿਲੈਕਟ ਹੋ ਗਿਆ, ਉਹ ਮੈਨੂੰ ਕਹਿੰਦੇ ਤੂੰ ਆਕੜ ਕਰਨ ਲੱਗ ਪਿਆ, ਇੱਦਾਂ ਕਰਨ ਲੱਗ ਪਿਆ, ਤੇਰੇ 'ਚ ਆਕੜ ਆ ਗਈ, ਤੂੰ ਭਰਤੀ ਹੋ ਗਿਆ। ਉਹ ਬਾਅਦ ਦੀ ਗੱਲ ਹੈ।
ਪਹਿਲਾਂ ਦੱਸੋ ਟੈਸਟ ਫੇਲ ਤੋਂ।
ਹਾਂਜੀ, ਟੈਸਟ ਫੇਲ ਹੋ ਗਿਆ ਜੀ। ਫਿਰ ਮੈਂ ਗਿਆ ਤੀਜੀ ਵਾਰ ਭਾਜੀ। ਫਿਰ ਮੈਂ ਰਨਿੰਗ ਦੀ ਇੰਨੀ ਕੁ ਮਤਲਬ ਤਿਆਰੀ ਕੀਤੀ ਨਾ ਰਨਿੰਗ ਦੀ, ਮੈਨੂੰ ਇਹ ਸੀਗਾ ਵੀ ਮੈਨੂੰ ਨਾ, ਮੈਂ ਉੱਥੇ ਸੁਣਦਾ ਸੀਗਾ ਮੁੰਡੇ ਹਰਿਆਣੇ ਦੇ ਬਹੁਤ ਆ ਭਾਜੀ ਭਰਤੀ ਉੱਥੇ, 1000 1200 ਮੁੰਡਾ ਹਰਿਆਣੇ ਦਾ ਭਰਤੀ ਹੋਣਾ।
ਅੱਛਾ, ਮੇਰੇ ਦਿਮਾਗ 'ਚ ਇਹ ਕੁਐਸਚਨ ਚੱਲ ਰਿਹਾ ਕਿ ਬਾਹਰਲੀਆਂ ਕੰਟਰੀਆਂ ਵਾਲੇ ਜਿਹੜੇ ਆਊਟਸਾਈਡਰ ਮਾਈਗ੍ਰੈਂਟਸ ਹੁੰਦੇ ਨੇ ਬੱਚੇ, ਉਹਨਾਂ ਨੂੰ ਲੈ ਲੈਂਦੇ ਨੇ ਆਰਮੀ 'ਚ?
ਭਾਜੀ ਲੈ ਲੈਂਦੇ ਨੇ ਉਹ,
ਅੱਛਾ, ਮਤਲਬ ਮੈਨੂੰ ਅਜੀਬ ਲੱਗ ਰਿਹਾ ਏ, ਜਿਵੇਂ ਇੰਡੀਆ ਦੇ ਵਿੱਚ ਕੋਈ ਬਾਹਰੋਂ ਗੋਰਾ ਆ ਜਾਵੇ ਤੇ ਕਹੇ ਮੈਨੂੰ ਆਰਮੀ 'ਚ ਲੈ ਲਓ, ਤਾਂ ਸ਼ੱਕ ਨਹੀਂ ਕਰਨਗੇ ਕਿ ਯਾਰ ਇਹ ਬਾਹਰੋਂ ਆਇਆ?
ਸ਼ੱਕ ਨਹੀਂ ਕਰਦੇ ਭਾਜੀ। ਉਹ ਮਾਇੰਡ ਭਾਜੀ ਤੁਹਾਡੀ ਤਾਂ ਚੱਲਦੀ ਨਹੀਂ ਨਾ, ਪਾਣੀ ਪਿਆ ਤੁਸੀਂ ਮਤਲਬ ਕੁੱਤੇ ਵਾਲਾ ਹਿਸਾਬ ਆ, ਪਾਣੀ ਪਿਆ ਤੁਸੀਂ ਪੀ ਨਹੀਂ ਸਕਦੇ, ਅਫਸਰ ਨੇ ਕਹਿਣਾ ਪੀ ਤੇ ਪੀ।
ਉੱਥੇ ਆਰਮੀ 'ਚ ਤੁਹਾਡੇ ਨਾਲ ਕਿ ਸਾਰੇ ਆਰਮੀ ਵਾਲਿਆਂ ਨਾਲ?
ਹਾਂਜੀ ਭਾਜੀ, ਮਤਲਬ ਕਿ ਜਿਹੜੇ ਤਾਂ ਜਿਹੜੀ ਇਹ ਇੱਕ ਲੀਜਨ ਅਤਰੋਂਜੇ ਆ ਭਾਜੀ, ਇਹਦਾ ਨਾਂ ਮਿਲਟਰੀ ਲੀਜਨ ਅਤਰੋਂਜੇ ਆ ਇਹਦਾ ਨਾਮ ਉੱਦਾਂ ਆਰਮੀ ਦਾ।
ਇਹ ਕੀ ਹੈ ਆਰਮੀ ਦਾ? ਓਕੇ,
ਇਹ ਇੱਕ ਅਲੱਗ ਆ ਭਾਜੀ। ਜਿਹੜੇ ਗੋਰੇ ਆ, ਮਰੀਨ ਹੋ ਗਈ, ਏਅਰ ਫੋਰਸ ਹੋ ਗਈ, ਉਹ ਅਲੱਗ ਆ। ਪਰ ਉਹ ਟ੍ਰੇਨਿੰਗ ਲਈ ਆਉਂਦੇ ਰਹਿੰਦੇ ਆ ਇਹਨਾਂ ਦੇ ਵਿੱਚ, ਮਤਲਬ ਮਿਕਸ ਹੁੰਦੇ ਰਹਿੰਦੇ ਆ।
ਇਹ ਕਿਹੜੀ ਆਰਮੀ ਹੈ ਜਿਹੜੀ ਜਿਹ 'ਚ ਤੁਸੀਂ ਕੰਮ ਕਰਕੇ ਆਏ?
ਇਹਦੇ ਵਿੱਚ ਇਤਰੁੰਜੇ ਆ ਭਾਜੀ। ਇਤਰੁੰਜੇ ਦਾ ਮਤਲਬ ਆ ਕਿਸੇ ਵੀ ਕੰਟਰੀ ਦਾ ਆ ਕੇ ਭਰਤੀ ਹੋ ਸਕਦਾ ਇਹ 'ਚ।
ਅੱਛਾ, ਇਹ ਹਰ ਕੰਟਰੀ 'ਚ ਹੁੰਦੀ ਜਗ੍ਹਾ?
ਸਾਰੀ ਕੰਟਰੀਆਂ 'ਚ ਨਹੀਂ, ਸਿਰਫ ਫਰਾਂਸ 'ਚ ਹੀ ਆ ਭਾਜੀ।
ਅੱਛਾ ਅੱਛਾ, ਫਿਰ ਕੀ ਹੋਇਆ?
ਫਰਾਂਸ ਦੇ ਮਤਲਬ ਕਈ ਕੰਟਰੀਆਂ 'ਤੇ ਕਬਜ਼ਾ ਉਹਦਾ ਹਾਲੇ ਵੀ, ਅਤੇ ਉਹਨਾਂ ਦੇ ਵਿੱਚ ਮਤਲਬ ਆਪਣੀ ਆਰਮੀ ਛੱਡੀ ਹੋਈ ਆ। 6-6 ਮਹੀਨੇ ਮਿਸ਼ਨ ਕਰਕੇ ਆਉਂਦੀਆਂ ਕੰਟਰੀਆਂ, ਮਤਲਬ ਇਹ ਆਰਮੀ ਵਾਲੇ। ਇੱਦਾਂ ਦੀ 11 ਰੈਜੀਮੈਂਟਾਂ ਉੱਦਾਂ, ਇੱਕ ਫਰਾਂਸ ਤੋਂ ਬਾਹਰ ਆ, ਇੱਕ ਗੁਇਆਨ ਆ ਬ੍ਰਾਜ਼ੀਲ ਦੇ ਲਾਗੇ। ਇੱਦਾਂ ਟ੍ਰੇਨਿੰਗ 'ਤੇ ਭੇਜਦੇ ਆ।
ਪੂਰੇ ਦੇਸ਼ 'ਚ 11 ਰੈਜੀਮੈਂਟਸ ਨੇ ਅਤਰੰਜੇ ਦੀਆਂ।
ਹਾਂਜੀ ਹਾਂਜੀ ਹਾਂਜੀ।
ਓਕੇ, ਅੱਛਾ, ਫਿਰ ਕੀ ਹੋਇਆ? ਦੂਜੇ ਟੈਸਟ 'ਚੋਂ ਤੁਸੀਂ ਫੇਲ ਹੋ ਗਏ।
ਅਤੇ ਫਿਰ ਭਾਜੀ ਮੈਂ ਕਿਹਾ ਚਲੋ ਹੁਣ ਫਿਰ ਮੈਂ ਉਦੋਂ ਸਪੀਡ ਮਤਲਬ ਵਧਾਈ ਆਪਣੀ, ਰਨਿੰਗ ਰੁਨਿੰਗ ਕੀਤੀ ਮੈਂ ਬਹੁਤ।
ਅੱਛਾ, ਜਿਹੜੇ ਕਾਰਨ ਤੁਸੀਂ ਫੇਲ ਹੋਏ, ਤੁਸੀਂ ਉੱਤੇ ਕਮੀਆਂ ਪੂਰੀਆਂ ਕਰਨੀਆਂ ਸ਼ੁਰੂ ਕੀਤੀਆਂ।
ਫਿਰ ਟੈਸਟ ਦੀ ਤਿਆਰੀ, ਹਾਂਜੀ ਹਾਂਜੀ, ਤਿਆਰੀ ਫਿਰ ਮੈਂ ਕੀਤੀ ਟੈਸਟ ਦੀ ਭਾਜੀ YouTube ਤੋਂ।
ਓਕੇ,
ਇੱਕ ਨੇਪਾਲੀ ਸੀਗਾ, ਨੇਪਾਲੀ ਤੋਂ ਮੈਂ ਇੱਦਾਂ ਹੀ PDF file ਲਈ, ਮਤਲਬ ਉਹਨੇ ਇੱਕ ਹਿੰਟ ਜਿਹਾ ਦੇ ਦਿੱਤਾ ਵੀ ਇਹਦੇ ਰਿਲੇਟਡ ਆਉਣੇ ਆ। ਪਹਿਲਾਂ ਮੈਨੂੰ ਉਹ ਵੀ ਨਹੀਂ ਪਤਾ ਸੀਗਾ ਭਾਜੀ ਵੀ ਆਉਣਾ ਕੀ ਆ। ਫਿਰ ਮੈਂ ਉਹਦੇ ਰਿਲੇਟਡ ਤਿਆਰੀ ਕਰਦਾ ਰਿਹਾ, ਮੈਂ ਪੇਪਰ ਭਰਦਾ ਰਿਹਾ। ਕੰਮ 'ਤੇ ਜਾਣਾ ਜਦੋਂ ਮੈਂ ਟ੍ਰੇਨ ਦੇ ਵਿੱਚ, ਇੱਕ ਤਾਂ ਮੈਂ ਹੈੱਡਫੋਨ ਲਾ ਲੈਣੇ, ਫਰੈਂਚ ਸਿੱਖਦੇ ਨੇ ਜਾਣਾ, ਫਰੈਂਚ ਸਿੱਖਦੇ ਨੇ ਆਉਣਾ ਭਾਜੀ। ਫਰੈਂਚ ਸਿੱਖੀ YouTube ਤੋਂ ਮੈਂ, ਕੋਈ ਕਲਾਸ ਨਹੀਂ ਲਈ, ਫਰੈਂਚ 'ਚ ਗੱਲਬਾਤ ਕਰ ਲਈ ਦੀ ਭਾਜੀ ਵਧੀਆ ਬੇਸਿਕ, ਮਤਲਬ ਕਿ ਇੰਨਾ ਨਹੀਂ
ਹੁਣ ਸਿੱਖ ਲਈ ਪੂਰੀ? ਯਾਰ 26 ਸਾਲ ਦੀ ਉਮਰ 'ਚ ਯਾਰ ਕਿੱਡਾ ਐਕਸਪੀਰੀਅੰਸ ਕਰੀ ਫਿਰਦੇ ਹੋ। ਮੈਂ ਜਦੋਂ ਤੁਹਾਨੂੰ ਪੁੱਛਿਆ ਸਟਾਰਟਿੰਗ ਤੁਸੀਂ ਕੀ ਕਰਦੇ ਹੋ, ਤੁਸੀਂ ਕਿਹਾ ਕੁਛ ਨਹੀਂ, ਤੇ ਉਹ ਤੁਹਾਡਾ ਕੁਛ ਨਹੀਂ ਜਵਾਬ ਮੈਨੂੰ ਥੋੜ੍ਹਾ ਜਿਹਾ ਲੱਗਿਆ ਕਿ ਜਿਵੇਂ ਯਾਰ ਮੈਂ ਕੁਛ ਵੀ ਨਹੀਂ ਕਰ ਰਿਹਾ ਯਾਰ ਜ਼ਿੰਦਗੀ 'ਚ, ਇੱਦਾਂ ਦਾ ਸੀਗਾ।
ਹੁਣ।
ਪਰ ਤੁਸੀਂ ਤਜਰਬਾ ਕਿੰਨਾ ਚੱਕੀ ਫਿਰਦੇ ਹੋ ਯਾਰ।
ਹਾਂਜੀ, ਚਲੋ ਮੈਂ ਹਾਂਜੀ।
ਅੱਗੇ ਕਰਾਂਗੇ ਗੱਲਬਾਤ। ਅੱਛਾ ਜੀ, ਫਿਰ?
ਅਤੇ ਫਿਰ ਭਾਜੀ ਮੈਂ ਉਹ ਤੋਂ ਥੋੜ੍ਹਾ ਆਈਡੀਆ ਲਿਆ ਵੀ ਕਿੱਦਾਂ ਮਤਲਬ ਪੇਪਰ ਦੇਣਾ ਉੱਥੇ, ਕਿੱਦਾਂ ਨਹੀਂ ਦੇਣਾ। ਤੀਜੀ ਵਾਰ ਗਿਆ ਅਤੇ ਮੈਂ ਸਿਲੈਕਟ ਹੋ ਗਿਆ ਭਾਜੀ ਉੱਥੇ।
ਅੱਛਾ ਜੀ,
ਹਾਂਜੀ। ਅਤੇ ਰਨਿੰਗ ਭਾਜੀ ਮੇਰੀ, ਮੈਂ ਉੱਥੇ ਮੁੰਡਿਆਂ ਨਾਲ ਗੱਲ ਕੀਤੀ ਪਹਿਲਾਂ ਹਰਿਆਣੇ ਦੇ ਨਾਲ ਵੀ ਕਿੰਨੀ ਕੁ ਸਪੀਡ ਮਤਲਬ ਰਨਿੰਗ ਚਾਹੀਦੀ ਹੈ ਕਿੱਦਾਂ। ਪਹਿਲਾਂ ਡਰ ਲੱਗਦਾ ਸੀਗਾ ਵੀ ਕਿੰਨਾ ਕੁ ਦੌੜਨਾ ਪੈਣਾ, ਕੀ ਹਿਸਾਬ ਦਾ। ਮੈਨੂੰ ਲੱਗਦਾ ਸੀ ਵੀ ਇਹ ਗੋਰੇ ਮੇਰੇ ਤੋਂ ਵੀ ਉੱਤੇ ਆ ਜਾਂ ਕਿੱਦਾਂ, ਕਿਉਂਕਿ ਉਹ ਸਾਰੇ ਜਿੱਦਾਂ ਭਾਜੀ ਸਮੋਕਿੰਗ ਕਰਦੇ ਸੀ ਸਾਰੇ ਹੀ, ਮਤਲਬ ਮੈਨੂੰ ਛੱਡ ਕੇ ਨਾ ਸਾਰੇ ਸਮੋਕਿੰਗ ਕਰਦੇ ਸੀਗੇ ਅਤੇ ਵਧੀਆ ਸਪੀਡ ਉਹਨਾਂ ਦੀ ਰਨਿੰਗ ਭਾਜੀ ਬਹੁਤ ਕਰਦੇ ਸੀਗੇ।
ਉਹ ਕਿੱਦਾਂ?
ਮੈਂ ਕਿਹਾ ਯਾਰ ਮੈਂ ਪਿੱਛੇ ਰਹਿੰਦਾ ਅਤੇ ਮਤਲਬ ਮੈਂ ਕੋਈ ਨਸ਼ਾ ਨਹੀਂ ਕਰਦਾ ਹੈਗਾ, ਮੈਂ ਪਿੱਛੇ ਰਹਿੰਦਾ ਅਤੇ ਸਮੋਕਿੰਗ ਵੀ ਕਰਦੇ ਅਤੇ ਮੇਰੇ ਤੋਂ ਅੱਗੇ ਨਿਕਲ ਜਾਂਦੇ ਆ।
ਨਸ਼ੇ ਕਰ ਕਰਕੇ, ਇਹ ਤਾਂ ਮੋਟੀਵੇਸ਼ਨ ਹੈ, ਪਰ ਇਹ ਆਡੀਅੰਸ ਲਈ ਨਹੀਂ ਹੈ।
ਹਾਂਜੀ, ਇਹ ਮੋਟੀਵੇਸ਼ਨ ਆ, ਆਡੀਅੰਸ ਲਈ ਨਹੀਂ ਆ।
ਬਾਈ ਅੱਗੇ ਦੱਸੇਗਾ ਕੀ ਕਹਾਣੀ ਹੈ।
ਅਤੇ ਭਾਜੀ ਫਿਰ ਮੈਂ ਨਾ, ਉਹ ਕਹਿੰਦੇ ਕਿ ਤੂੰ ਮਤਲਬ ਕਿ 8 ਰਾਊਂਡ ਤੋਂ ਉੱਪਰ ਨਹੀਂ ਰਨਿੰਗ ਕਰ ਸਕਦਾ। ਅਤੇ ਮੈਂ ਕਿਹਾ ਵੀ 8 ਰਾਊਂਡ ਤੋਂ ਉੱਤੇ ਕਿ ਮਤਲਬ ਕਿ ਭਾਜੀ ਆਹ ਚੀਜ਼ਾਂ ਫੁੱਲ ਜਾਂਦੀਆਂ ਪੂਰੀਆਂ, ਮਤਲਬ ਕਿ ਇੰਨੀ ਇੱਦਾਂ ਨਹੀਂ ਵੀ ਤੁਸੀਂ ਸਿੱਧੇ ਦੌੜੀ ਜਾਣਾ, ਤੁਸੀਂ ਇੱਥੋਂ ਥੋੜ੍ਹੇ ਮਤਲਬ ਭੱਜੇ ਅੱਗੇ, ਉੱਥੇ ਫਿਰ ਇੱਕ ਹੋਰਨ ਵੱਜਣਾ, ਉੱਥੋਂ ਫਿਰ ਤੁਸੀਂ ਵਾਪਸ ਆਉਣਾ, ਇੱਧਰੋਂ ਫਿਰ ਹੋਰਨ ਵੱਜਣਾ, ਫਿਰ ਤੁਸੀਂ ਵਾਪਸ ਜਾਣਾ। 4 ਰਾਊਂਡ ਤੁਸੀਂ ਉੱਧਰ ਜਾਣਾ, 4 ਇੱਧਰ ਜਾਣਾ, ਫਿਰ ਇੱਕ ਬਣਦਾ ਅਤੇ ਮਤਲਬ 2400 ਮੀਟਰ ਬਣ ਜਾਂਦੀ ਆ। ਅਤੇ ਭਾਜੀ ਸਾਰੇ ਹੀ ਰੁਕ ਗਏ, 8 ਰਾਊਂਡ ਕੀ, 9 ਕੀ, 10 ਕੀ, 11ਵੇਂ ਰਾਊਂਡ 'ਤੇ ਜਾ ਕੇ ਰੁਕਿਆ ਮੈਂ।
ਓਏ ਹੋਏ, ਵਾਹ।
ਅਤੇ ਇੰਨੀ ਮਤਲਬ ਮੇਰੇ ਹੁਣ ਮੈਨੂੰ ਇੱਦਾਂ ਸੀਗਾ ਵੀ ਮੈਨੂੰ ਕੋਈ ਦੇਖਦਾ ਪਿਆ ਆ, ਵੀ ਮੇਰੇ ਦਿਲ 'ਚ ਵੀ ਸੀਗਾ ਵੀ ਯਾਰ ਮੈਂ ਕਿਸੇ ਨੂੰ ਕਹਿ ਕੇ ਆਇਆ ਵੀ ਮੈਂ 11 ਰਾਊਂਡ ਕਰਨੇ ਆ ਪੂਰੇ। ਇੱਕੋ ਹੀ ਮੁੰਡਾ ਸੀ ਹਰਿਆਣੇ ਦਾ ਭਾਜੀ, ਉਹ ਪਹਿਲਾਂ ਕਿਤੇ ਬੋਡੀ ਬਿਲਡਰ ਹੁੰਦਾ ਸੀਗਾ ਆਪਣੇ ਹਰਿਆਣੇ ਵਿੱਚ ਹੀ, ਉਹ ਹੁਣ ਉੱਥੇ ਮਿਲਟਰੀ ਦੇ ਵਿੱਚ ਹੀ ਆ, ਹੁਣ ਸਰਜੈਂਟ ਆ, ਅਫਸਰ ਬਣਿਆ ਹੋਇਆ। ਉਹਨੇ ਭਾਜੀ 11 ਰਾਊਂਡ ਕੀਤੇ ਸੀਗੇ, ਉਸ ਤੋਂ ਬਾਅਦ ਕਿਸੇ ਵੀ ਆਪਣੇ ਹਰਿਆਣੇ ਦੇ ਨਾਲ ਜਾਂ ਕਿਸੇ ਪੰਜਾਬੀ ਨਾਲ ਨਹੀਂ ਕੀਤੇ।
ਤੁਸੀਂ ਕੀਤੇ ਸੀ 11 ਤੇ ਕੋਨੇ?
ਉਸ ਤੋਂ ਬਾਅਦ ਮੈਂ ਕੀਤੇ ਭਾਜੀ।
ਉਹ ਵਾਹ, ਕਿੰਨੀ ਦੇਰ, ਕਿੰਨੇ ਘੰਟੇ ਚੱਲਦੇ ਰਹੇ ਫਿਰ ਉਹ?
ਭਾਜੀ ਜ਼ਿਆਦਾ ਟਾਈਮ ਨਹੀਂ ਲੱਗਦਾ, ਸਪੀਡ ਬੜੀ ਹੁੰਦੀ ਆ, ਉਹਦੀ ਸਪੀਡ ਬਣ ਜਾਂਦੀ ਆ, ਜਿੱਦਾਂ ਹੋਰਨ ਵੱਜਦਾ ਭਾਜੀ, ਇੱਥੋਂ ਤੁਸੀਂ ਭੱਜ ਕੇ ਉੱਧਰ ਗਏ, ਉੱਥੋਂ ਉਹ ਰੁਕ ਜਾਣਾ, ਫਿਰ ਉਹਨੂੰ ਬਿੱਲ ਵੱਜਣੀ ਆ, ਫਿਰ ਭੱਜ ਕੇ ਇੱਧਰ ਨੂੰ ਆਏ, ਹੌਲੀ ਹੌਲੀ ਸਪੀਡ ਇੰਨੀ ਕੁ ਹੋ ਜਾਣੀ ਨਾ ਭਾਜੀ, ਤੁਸੀਂ ਹਲੇ ਉੱਥੇ ਪਹੁੰਚਣਾ ਵੀ ਨਹੀਂ, ਪਹਿਲਾਂ ਹੀ ਉਹ ਬਿੱਲ ਵੱਜ ਜਾਣੀ, ਫਿਰ ਤੁਸੀਂ ਵਾਪਸ ਆਉਣਾ, ਫਿਰ ਬਿੱਲ ਵੱਜ ਜਾਣੀ, ਵਾਪਸ ਆਉਣਾ, ਇੰਨੀ ਸਪੀਡ ਹੋ ਜਾਂਦੀ ਆ।
ਸਪੀਡ ਚਾਹੀਦੀ ਹੈ। ਓਕੇ, ਫਿਰ ਭਾਜੀ।
ਮਤਲਬ
ਅੱਛਾ, ਤੁਸੀਂ ਇੰਡੀਆ ਦਾ ਨਹੀਂ ਟ੍ਰੇਨ ਕੀਤਾ ਸੀ ਭਾਜੀ ਆਰਮੀ 'ਚ?
ਇੰਡੀਆ ਨਹੀਂ ਭਾਜੀ ਕਦੇ।
ਮੈਂ ਪੁੱਛਣਾ ਸੀ, ਕੰਪੈਰੀਜ਼ਨ ਕਰਨਾ ਸੀ, ਕਿਹਦੀ ਟ੍ਰੇਨਿੰਗ ਜ਼ਿਆਦਾ ਔਖੀ ਹੈ, ਉੱਥੇ ਦੀ ਕਿ ਇੱਥੇ ਦੀ?
ਚਲੋ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਦਾ ਭਾਜੀ, ਇੱਥੇ ਥੋੜ੍ਹੇ ਦਿਨ ਪਹਿਲਾਂ ਚਲੋ ਇੱਕ ਮੁਲਾਜ਼ਮ ਸੀਗਾ ਆਪਣਾ ਜਾਣਕਾਰ ਇੱਥੇ ਜਲੰਧਰ ਦਾ, ਉਹ ਮਿਲਟਰੀ 'ਚ ਰਹਿ ਕੇ ਆਇਆ ਇੰਡੀਅਨ ਦੀ ਆਰਮੀ 'ਚ।
ਕਿੱਥੇ ਦੀ, ਇੰਡੀਆ ਦੀ ਕਿ ਉੱਧਰ? ਓਕੇ ਓਕੇ,
ਉਹਨੇ ਮੈਨੂੰ ਦੱਸਿਆ, ਕਹਿੰਦਾ ਕਿ ਇੰਡੀਅਨ ਆਰਮੀ ਦੀ ਜਿਹੜੀ ਉਹ ਆ ਟ੍ਰੇਨਿੰਗ ਬੜੀ ਮਤਲਬ ਹਾਰਡ ਬਹੁਤ ਆ। ਮੈਂ ਕਿਹਾ ਜੀ ਉਹ ਕਿੱਦਾਂ? ਕਹਿੰਦਾ ਕੁੱਟਦੇ ਮਾਰਦੇ ਬਹੁਤ ਆ। ਮੈਂ ਕਿਹਾ ਜੀ ਚਲੋ ਠੀਕ ਆ, ਪਰ ਮੈਂ ਕਿਹਾ ਵੀ ਮੈਂ ਤੁਹਾਨੂੰ ਫਰਾਂਸ ਦੀ ਆਰਮੀ ਦੱਸਦਾ ਭਾਜੀ, ਗੋਰੇ ਆ ਨਾ ਜਿਹੜੇ, ਜੇ ਆਪਾਂ ਥੱਪੜ ਮਾਰ ਦਿੰਦੇ ਆ ਉਹਨੂੰ ਕ੍ਰਾਈਮ ਸਮਝਦੇ ਆ, ਕਿਸੇ ਦੇ ਲੱਤ ਨਹੀਂ ਮਾਰਦੇ, ਕਿਸੇ ਦੇ ਕੁਛ ਨਹੀਂ ਮਾਰਦੇ, ਉਹ ਕ੍ਰਾਈਮ ਸਮਝਦੇ ਆ। ਇੱਥੇ ਆਪਣੇ ਕੁੱਟਦੇ ਮਾਰਦੇ ਵੀ ਆ ਨਾ, ਉਹ ਨਹੀਂ ਮੈਨੂੰ ਭਾਜੀ ਪਤਾ ਹੈਗਾ ਭਾਜੀ।
ਹਾਂ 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 ਬਿਲਕੁਲ।
ਅਤੇ ਮੈਂ ਕਿਹਾ ਜੀ ਉਹ ਕਿੱਦਾਂ ਹਾਂਜੀ, ਉਹ ਪਨਿਸ਼ਮੈਂਟ ਕਿੱਦਾਂ ਕਰਦੇ ਆ ਗੋਰੇ?
ਇੱਥੇ ਤਾਂ ਸਕੂਲ 'ਚੋਂ ਕੁੱਟ ਸ਼ੁਰੂ ਹੋ ਜਾਂਦੀ ਨਾ ਮਾਸਟਰ ਕੋਲੋਂ।
ਇੱਕ ਵਾਰ ਮੇਰੇ ਨਾਲ ਹੋਈ ਭਾਜੀ ਇੱਦਾਂ, ਉਹਨਾਂ ਨੇ ਕੀ ਕੀਤਾ, ਮੇਰੇ ਤੋਂ ਗਲਤੀ ਹੋ ਗਈ, ਕੁਛ ਨਹੀਂ ਕਹਿਣਾ ਸਾਰੀ ਦਿਹਾੜੀ ਉਹਨਾਂ ਨੇ, 6 ਵਜੇ ਡਿਊਟੀ ਆਫ ਆ, ਉਹਨੇ ਕਹਿਣਾ ਸਿੰਘ ਸਿੰਘ, ਮਤਲਬ ਲਾਸਟ ਨੇਮ ਬੁਲਾਉਂਦੇ ਭਾਜੀ, ਸਿੰਘ ਤੋਂ ਬੁਲਾਉਂਦੇ ਆ, ਸਿੰਘ ਕਹਿੰਦੇ ਆ। ਸਿੰਘ ਕਹਿੰਦਾ ਇੱਧਰ ਆ, ਕਹਿੰਦਾ ਤੂੰ ਅੱਜ ਇੱਦਾਂ ਕੀਤੀ ਸੀਗੀ ਵੀ ਇੱਦਾਂ ਕਰ, ਬਾਲਟੀ ਲੈ ਕੇ ਆ ਪਾਣੀ ਦੀ ਭਰ ਕੇ ਅਤੇ ਲਿਆ ਕੇ ਨਾ ਇੱਥੇ ਡੋਲ੍ਹ ਦੇ ਕਮਰੇ 'ਚ। ਡੋਲ੍ਹ ਕੇ ਮੈਂ ਡੋਲ੍ਹਤੀ। ਕਹਿੰਦਾ ਆਪਣੇ ਸ਼ੂਜ਼ ਦੇ ਜਿਹੜੇ ਲੈਸੇ ਆ ਨਾ ਉਹ ਕੱਢ, ਤਸਮੇ ਕਹਿੰਦੇ ਇਹਨਾਂ ਨੂੰ, ਕੱਢ ਕੇ ਕਹਿੰਦਾ ਇਹਨੂੰ ਨਿਚੋੜ ਨਿਚੋੜ ਕੇ ਬਾਲਟੀ ਭਰ ਸਾਰੀ, ਜ਼ਿਆਦਾ ਕਿ ਭਰਦੀ ਨਹੀਂ ਸੌਣਾ ਨਹੀਂ।
ਓਏ ਹੋਏ ਹੋਏ ਹੋਏ,
ਮਤਲਬ ਉੱਥੇ ਇੱਦਾਂ ਪਨਿਸ਼ਮੈਂਟ ਕਰਦੇ ਭਾਜੀ। ਫਿਰ ਮੈਂ ਉਹਨੂੰ ਪੁੱਛਿਆ ਮੁਲਾਜ਼ਮ ਨੂੰ, ਮੈਨੂੰ ਤੁਸੀਂ ਇਹ ਦੱਸੋ ਭਾਜੀ ਸਰ ਵੀ ਕੁੱਟ ਖਾਣੀ ਸਹੀ ਹੈ ਕਿ ਮਤਲਬ ਸਾਰੀ ਰਾਤ ਜਾਗ ਕੇ ਦਿਮਾਗ ਨਾਲ ਖੇਲਣਾ, ਨੀਂਦ ਨਹੀਂ ਆਉਣੀ, ਕੱਲ੍ਹ ਨੂੰ ਸਵੇਰੇ 6, ਮੈਂਟਲੀ ਟੌਰਚਰ ਹੋ ਗਿਆ, ਉਹ ਫਿਜ਼ੀਕਲੀ ਜਾਂ ਮੈਂਟਲੀ ਹੋ ਗਿਆ।
ਇਹ ਮੈਂਟਲੀ ਟੌਰਚਰ ਹੋ ਗਿਆ ਨਾ ਭਾਜੀ। ਉਹ ਫਿਜ਼ੀਕਲ ਟੌਰਚਰ ਹੈ, ਮੈਂਟਲੀ ਟੌਰਚਰ।
ਅਤੇ ਭਾਜੀ ਟ੍ਰੇਨ ਕਿੱਦਾਂ ਹੁੰਦਾ ਬੰਦਾ ਜ਼ਿਆਦਾ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮਤਲਬ ਕਿ ਬੋਡੀ ਪੱਖੋਂ ਚਾਹੀਦਾ ਕਿ ਦਿਮਾਗ ਪੱਖੋਂ ਚਾਹੀਦਾ ਬੰਦਾ?
ਦਿਮਾਗ ਪੱਖੋਂ।
ਦਿਮਾਗ ਪੱਖੋਂ ਚਾਹੀਦਾ। ਅਤੇ ਉਹ ਗੋਰੇ ਮਤਲਬ ਇੱਦਾਂ ਟ੍ਰੇਨ ਕਰਦੇ ਆ ਭਾਜੀ।
ਅੱਛਾ, ਫਿਰ ਭਾਜੀ ਤੁਸੀਂ ਸਿਲੈਕਟ ਹੋ ਗਏ, ਫਿਰ
ਸਿਲੈਕਟ ਹੋ ਗਏ ਜਦੋਂ ਭਾਜੀ, ਅਤੇ ਫਿਰ ਮੈਂ ਮੇਰੇ ਉੱਥੇ ਇੱਕ ਅਫਸਰ ਸੀਗਾ ਭਾਜੀ, ਉਹਨੂੰ ਮੈਂ ਰਿਕੁਐਸਟ ਕੀਤੀ ਵੀ ਮੇਰੀ ਘਰ ਗੱਲ ਕਰਾ ਦਿਓ, ਵੀ ਹੁਣ 3 ਮਹੀਨੇ ਗੱਲ ਨਹੀਂ ਹੋਣੀ ਹੈਗੀ। ਅਤੇ ਕਹਿੰਦੇ ਚਲੋ ਠੀਕ ਆ, ਮੈਂ ਤੇਰੀ ਗੱਲ ਕਰਾਉਂਦਾ।
ਘਰ ਦੱਸਿਆ ਸੀ ਸਾਰਾ ਕਿ ਮੈਂ ਉੱਥੇ ਦੀ ਆਰਮੀ ਚੱਲਾਂ? ਓਕੇ, ਸਾਰਾ ਖੁੱਲ੍ਹਾ ਹੀ ਸੀ।
ਹਾਂਜੀ, ਦੱਸਤਾ ਸੀਗਾ ਜੀ ਮੈਂ ਘਰਦਿਆਂ ਤੋਂ ਮੈਂ ਕਦੇ ਕੋਈ ਲੁਕੋ ਕੇ ਕੰਮ ਨਹੀਂ ਕੀਤਾ, ਇਹਨਾਂ ਨੂੰ ਮੈਂ ਦੱਸ ਦਿੰਦਾ ਹੁੰਦਾ ਸੀਗਾ ਜੀ। ਅਤੇ ਮੈਂ ਹੈ ਨਾ ਜਦੋਂ ਸਿਲੈਕਟ ਹੋ ਗਿਆ ਜੀ, ਮੈਂ ਕਿਹਾ ਵੀ ਸਰ ਮੇਰੀ ਇੱਕ ਵਾਰ ਗੱਲ ਕਰਾ ਦਿਓ ਘਰੇ, ਵੀ ਮੰਮੀ ਮੇਰੇ ਬਿਮਾਰ ਆ, ਵੀ ਮੈਂ 3 ਮਹੀਨੇ ਗੱਲ ਨਹੀਂ ਹੋਣੀ ਮੇਰੀ। ਕਹਿੰਦੇ ਚਲੋ ਠੀਕ ਆ ਜੀ। ਮੈਂ ਗੱਲ ਕੀਤੀ, ਡੈਡੀ ਨੂੰ ਦੱਸਿਆ ਮੈਂ, ਇੱਕ ਮੈਂ ਫੋਟੋ ਵੀ ਖਿੱਚ ਕੇ ਭੇਜਤੀ ਸੈਲਫੀ, ਯੂਨੀਫਾਰਮ ਪਾਈ ਹੋਈ।
ਓਏ ਹੋਏ,
ਉਹ ਘਰੇ ਇਹਨਾਂ ਨੇ ਦਿਖਾਈ, ਡੈਡੀ ਮੇਰੇ ਨਾਲ ਤਾਏ ਉਹਨਾਂ ਨੂੰ ਦਿਖਾਈ, ਸਾਰਿਆਂ ਨੂੰ ਦਿਖਾਈ, ਕੋਈ ਯਕੀਨ ਨਾ ਕਰ।
ਕਹਿੰਦੇ ਨਹੀਂ, ਹੋ ਹੀ ਨਹੀਂ ਸਕਦਾ, ਇਹ ਤਾਂ ਕੱਪੜੇ ਯੂਨੀਫਾਰਮ ਮਿਲਦੀ ਕਿਤੋਂ ਵੀ ਲੈ ਕੇ ਪਾ ਸਕਦਾ ਬੰਦਾ, ਵੀ ਇਹ ਤਾਂ ਨੋਰਮਲ ਜਿਹੀ ਗੱਲ ਆ।
ਜਦੋਂ ਤੁਹਾਡੀ ਮੇਲ ਆਈ ਅਸੀਂ ਵੀ ਨਹੀਂ ਮੰਨਿਆ ਸੀ।
ਹਾਂਜੀ, ਕਹਿੰਦੇ ਵੀ ਕੁਛ ਵੀ ਨਹੀਂ ਹੈਗਾ, ਮਤਲਬ ਐਵੇਂ ਹੀ ਆ ਨਾ ਤੇਰੇ ਮਤਲਬ। ਭਾਜੀ ਫਿਰ ਕੀ ਹੋਇਆ, 2-3 ਦਿਨਾਂ ਬਾਅਦ ਫਿਰ ਮੈਂ ਸਰ ਨੂੰ ਕਿਹਾ ਵੀ ਸਰ, ਮੈਂ ਕਿਹਾ ਇੱਕ ਵਾਰ ਫੋਨ ਹੋਰ ਕਰਨਾ ਮੈਂ ਘਰੇ। ਘਰੇ ਫੋਨ ਕੀਤਾ ਮੈਂ, ਮੇਰੇ ਛੋਟੇ ਭਰਾ ਨਾਲ ਗੱਲ ਕੀਤੀ, ਕਹਿੰਦਾ ਭਾਜੀ ਪਿੰਡ 'ਚ ਅਨਾਉਂਸਮੈਂਟ ਹੋ ਗਈ ਆ
ਕੀ
ਵੀ ਮੇਰੇ ਡੈਡੀ ਸਰਪੰਚ ਸੀ ਪਹਿਲਾਂ, ਵੀ ਸਰਪੰਚ ਦਾ ਮੁੰਡਾ ਫਰਾਂਸ ਦੀ ਆਰਮੀ 'ਚ ਭਰਤੀ ਹੋ ਗਿਆ।
ਗੱਲ ਪਤਾ ਕਿੱਡੀ ਵੱਡੀ ਹੈ,
ਹਾਂਜੀ ਭਾਜੀ, ਕਹਿੰਦੇ ਵੀ ਅਨਾਉਂਸਮੈਂਟ ਹੋ ਗਈ ਆ ਪਿੰਡ ਦੇ ਵਿੱਚ। ਮੈਂ ਕਿਹਾ ਅੱਛਾ ਚਲੋ ਭਾਜੀ, ਉਹ ਗੱਲ ਹੈ ਨਾ ਮੇਰੇ ਦਿਮਾਗ 'ਚ ਬਹਿ ਗਈ। ਦਬਕੇ ਬਹੁਤ ਮਾਰਦੇ ਆ ਉੱਥੇ ਮਿਲਟਰੀ 'ਚ, ਦਬਕੇ ਬਹੁਤ ਮਾਰਦੇ ਆ, ਟੋਰਚਰ ਬਹੁਤ ਕਰਦੇ ਆ, ਪਰ ਕੁੱਟਦੇ ਮਾਰਦੇ ਨਹੀਂ ਹੈਗੇ ਭਾਜੀ, ਮੈਂਟਲੀ ਟੋਰਚਰ ਬਹੁਤ ਕਰਦੇ ਆ, ਉਹਨਾਂ ਬੰਦਾ ਉੱਦਾਂ ਹੀ ਅਪਸੈਟ ਹੋ ਜਾਂਦਾ।
ਮੈਂਟਲੀ ਟੌਰਚਰ ਹੈ।
ਅਤੇ ਫਿਰ ਭਾਜੀ ਮੈਂ ਚਲਾ ਗਿਆ ਟ੍ਰੇਨਿੰਗ 'ਤੇ। ਟ੍ਰੇਨਿੰਗ 'ਤੇ ਕਲਾਸਾਂ ਲੱਗਦੀਆਂ ਸੀਗੀਆਂ ਸਾਡੀਆਂ, ਫਰੈਂਚ ਸਿਖਾਉਣੀ ਆਪਾਂ ਨੂੰ, ਆ ਮੈਪ ਵਗੈਰਾ ਸਿਖਾਉਣੇ, ਹਥਿਆਰ ਸਿਖਾਉਣੇ, ਹਰੇਕ ਹਥਿਆਰ
ਏਰੀਆ ਕਿੱਦਾਂ ਦਾ ਸੀ ਭਾਜੀ ਜਿੱਥੇ ਟ੍ਰੇਨ ਕਰਦੇ ਸੀ ਤੁਸੀਂ?
ਉੱਥੇ ਭਾਜੀ ਅਸੀਂ ਤਰਸ ਗਏ ਸੀਗੇ, ਮਤਲਬ ਆਮ ਬੰਦਾ ਦੇਖਣ ਨੂੰ।
ਮਤਲਬ ਜੰਗਲ ਕੀ ਸੀ ਕਿ
ਜੰਗਲ ਸੀ, ਪਹਾੜ ਸੀ ਭਾਜੀ, ਆਲੇ ਦੁਆਲੇ ਪਹਾੜ ਹੀ ਪਹਾੜ, ਬਿਲਕੁਲ ਥੱਲੇ ਡੂੰਘਾਈ ਜਿਹਦੇ ਵਿੱਚ ਕੰਪਨੀਆਂ ਬਣੀਆਂ ਹੋਈਆਂ।
ਪਹਾੜ ਤੇ ਟੈਂਪਰੇਚਰ ਕੀ ਸੀ, ਠੰਡ ਕਿ ਗਰਮੀ?
ਠੰਡ ਜੀ, ਠੰਡ ਵੀ ਸੀਗੀ ਭਾਈ, ਗਰਮੀ ਠੀਕ ਸੀਗਾ ਉਦੋਂ। ਜਦੋਂ ਮੈਂ ਗਿਆ ਸੀ ਨਾ ਉਦੋਂ ਗਰਮੀਆਂ ਹੀ ਸੀਗੀਆਂ, ਪਰ ਉਹ ਲੈ ਕੇ ਸਾਰੀਆਂ ਜਗ੍ਹਾ 'ਤੇ ਜਾਂਦੇ ਭਾਜੀ, ਜਿੱਥੇ ਜ਼ਿਆਦਾ ਗਰਮੀ ਪੈਂਦੀ ਉੱਥੇ ਵੀ ਲੈ ਕੇ ਜਾਂਦੇ ਆ, ਜਿੱਥੇ ਠੰਡ ਪੈਂਦੀ ਉੱਥੇ ਵੀ ਲੈ ਕੇ ਗਏ।
ਕੋਈ ਇੰਨੀ ਠੰਡ? ਓਕੇ। ਤੇ ਉੱਥੇ ਕਿੰਨੇ ਮੁੰਡੇ ਸੀ ਹੋਰ ਤੁਹਾਡੇ ਨਾਲ ਜਿਹੜੇ ਟ੍ਰੇਨ ਕਰ ਰਹੇ ਸੀਗੇ, ਜਿਹੜੇ ਨਵੇਂ ਸਿਲੈਕਟ ਹੋਏ ਸੀ?
ਅਸੀਂ 31 ਜਾਣੇ ਸੀ, ਗਰੁੱਪ ਸੀ 31 ਜਾਣੇ।
ਓਕੇ, ਉਹ 31 ਦੇ 31 ਟ੍ਰੇਨਿੰਗ ਤੇ ਸੀ।
ਹਾਂਜੀ, 31 ਜਾਣਿਆਂ ਦਾ ਸੀਗਾ, 31 ਜਾਣੇ ਸੀ।
ਤੇ ਟ੍ਰੇਨ ਕਿੰਨੇ ਆਫੀਸਰਸ ਉਹਨਾਂ ਨੂੰ ਕਰਵਾ ਰਹੇ ਸੀ?
ਉਹ ਹੁੰਦੇ ਆ ਭਾਜੀ 2 ਸ਼ੈਫ ਹੁੰਦੇ ਆ, ਸਰਜੈਂਟ ਹੁੰਦੇ ਆ 4 ਹੁੰਦੇ, 10 ਕੁ ਸਟਾਫ ਹੁੰਦਾ ਹੀ ਆ, 10 ਕੁ ਜਾਣਿਆਂ ਦਾ।
ਤੇ ਲਾਈਟ ਪੱਖਾ ਹੁੰਦਾ ਉੱਥੇ ਕੁਝ ਵੀ ਨਹੀਂ ਰਾਤ ਨੂੰ?
ਉੱਥੇ ਲੋੜ ਨਹੀਂ ਪੈਂਦੀ ਵੈਸੇ।
ਟੈਂਟ ਟੁੰਟ ਰਾਤ ਨੂੰ ਕਿੱਦਾਂ ਫਿਰ?
ਉੱਥੇ ਉਹਨਾਂ ਨੇ ਬਣਾਏ ਹੋਏ ਆ, ਜਿੱਦਾਂ ਕਿ ਸ਼ੈੱਡ ਜਿਹੀ ਲਾ ਕੇ ਬਣਾਏ ਹੋਏ ਆ, ਪੱਕੇ ਬਣਾਏ ਹੋਏ ਆ ਜੀ, ਲਾਈਟ ਹੈਗੀ ਆ, ਪੱਕੇ ਬਣਾਏ ਹੋਏ ਆ ਉਹਨਾਂ ਨੇ।
ਪੱਕੇ ਬੇਸ ਕੈਂਪ ਨੇ ਮਤਲਬ, ਲਾਈਟ ਲੂਟ ਹੈ ਨਹੀਂ ਉੱਥੇ ਕਿ ਹੈਗੀ? ਓਕੇ ਓਕੇ, ਫਿਰ?
ਅਤੇ ਉਸ ਤੋਂ ਬਾਅਦ ਫਿਰ ਉੱਥੇ ਉਹਨਾਂ ਨੇ ਟ੍ਰੇਨਿੰਗ ਲੈਣੀ ਆਪਾਂ ਨੂੰ, ਉੱਥੇ ਮਤਲਬ ਤੁਰਨਾ ਫਿਰਨਾ ਸਿਖਾਉਣਾ, ਸਾਰਾ ਕੁਛ ਟ੍ਰੇਨਿੰਗ ਦੇਣੀ। ਚਲੋ ਉਹ ਖਤਮ। ਉੱਥੇ ਵੀ ਬਹੁਤ ਟੋਰਚਰ ਕਰਦੇ ਬਾਈ, ਸਵੇਰੇ ਸਾਜਰੇ ਨਾ ਉਹਨਾਂ ਨੇ ਦੇਖਣਾ ਵੀ ਸਾਰਿਆਂ ਨੂੰ ਬੁਲਾ ਲੈਣਾ ਸਵੇਰੇ 5 ਵਜੇ, ਆ ਕੇ ਖੜ੍ਹ ਗਏ। ਜਿਹੜਾ ਇੱਕ ਵੀ ਬੰਦਾ ਲੇਟ ਹੋ ਗਿਆ ਨਾ, ਸਾਹਮਣੇ ਨਾ 200 ਮੀਟਰ 'ਤੇ ਇੱਕ ਉਹ ਬਣਾਇਆ ਹੋਇਆ ਫਲੈਗ ਬਣਾਇਆ ਹੋਇਆ, ਫਲਾਵਰ ਫੁੱਲ ਬਣਾਇਆ ਹੋਇਆ ਬਹੁਤ ਵੱਡਾ ਭਾਜੀ ਉਹ ਚੜ੍ਹਾਈ 'ਤੇ।